Mehar Mittal ਸਾਹਿਬ, ਮੇਰਾ ਖਿਆਲ ਹੈ ਕਿ ਹਰ ਪੰਜਾਬੀ ਨੇ ਉਹਨਾਂ ਨੂੰ ਪਿਆਰ ਕੀਤਾ, ਹਰ ਫਿਲਮੀ ਦਰਸ਼ਕ ਨੇ ਉਹਨਾਂ ਨੂੰ ਪਿਆਰ ਕੀਤਾ। ਜਿਸ ਵੇਲੇ ਸਮਾਂ ਸੀ ਕਿ ਮੇਰੇ ਖਿਆਲ 100 ਤੋਂ ਜ਼ਿਆਦਾ ਫਿਲਮਾਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਔਰ ਜਦ ਤੱਕ ਸਕਰੀਨ ਤੇ ਮੇਹਰ ਮਿੱਤਲ ਸਾਹਿਬ ਨਹੀਂ ਤਸ਼ਰੀਫ ਲਿਆਂਦੇ ਸੀ, ਮਾਰਿਆ ਕੁੱਕੜ, ਮੈਂ ਤਾਂ ਪਾ ਦੂੰ ਮੁੱਛ, ਐਵੇਂ ਗੱਲ ਨਹੀਂ ਬਾਤ ਨਹੀਂ, ਦਿਨ ਨਹੀਂ ਰਾਤ ਨਹੀਂ, ਇੱਦਾਂ ਦੇ ਉਹਨਾਂ ਨੇ ਕਈ ਆਪਣੇ ਲਹਿਜ਼ੇ ਦੇ ਵਿੱਚ ਇਸ ਤਰ੍ਹਾਂ ਦੇ ਜੁਮਲੇ ਬੋਲਣੇ ਕਿ ਲੋਕੀ ਕੀਲੇ ਜਾਂਦੇ ਸਨ। ਮੈਨੂੰ ਯਾਦ ਹੈ, ਮੈਂ ਉਦੋਂ ਕਾਲਜ ਪੜ੍ਹਦਾ ਸਾਂ, ਦੁਆਬਾ ਕਾਲਜ, ਤੇ ਅਸੀਂ ਕਈ ਵਾਰੀ ਫਿਲਮ ਜੇ ਕਿਤੇ ਦੇਖੀ ਪੰਜਾਬੀ ਫਿਲਮ ਤੇ ਪਤਾ ਲੱਗ ਜਾਣਾ ਵੀ ਉਹ ਹੈਗੇ ਆ, ਤੇ ਚਲੋ ਉਹਨਾਂ ਦੇ ਐਕਸ਼ਨਸ, ਉਸ ਨੂੰ, ਉਹਦਾ ਮਜ਼ਾ ਲੈਣ ਵਾਸਤੇ ਜਾਣਾ ਤੇ ਸਾਰਿਆਂ ਨੂੰ ਹਸਾ ਕੇ ਉਹ ਜ਼ਰੂਰ ਆਨੰਦਿਤ ਕਰ ਦਿੰਦੇ ਸੀਗੇ। ਮੈਨੂੰ ਯਾਦ ਹੈ, ਪਰ ਮੇਰੀ ਜ਼ਿੰਦਗੀ ਦੇ ਨਾਲ ਉਹਨਾਂ ਦਾ ਜ਼ਿਆਦਾ ਜੋੜ ਮੇਲ ਇਹ ਰਿਹਾ ਕਿ ਰੌਣਕ ਮੇਲਾ ਜਦੋਂ ਮੈਂ ਦੂਰਦਰਸ਼ਨ ਤੇ ਸਨ 88 'ਚ ਕੀਤਾ ਤੇ ਪਹਿਲਾ ਪ੍ਰੋਗਰਾਮ ਮੇਹਰ ਮਿੱਤਲ ਸਾਹਿਬ ਦੇ ਨਾਲ ਇੰਟਰਵਿਊ ਸੀ, ਬੜੀ ਮਜ਼ਾਹੀਆ ਸੀ। ਉਹਦੇ ਸ਼ੁਗਲ ਮੇਲੇ ਉਹਨਾਂ ਨੇ ਬੜੇ ਕੀਤੇ, ਗੱਲਾਂ ਬੜੀਆਂ ਕੀਤੀਆਂ ਤੇ ਦੋਨਾਂ ਦੇ ਜਵਾਬ ਸਵਾਲ ਬੜਾ ਲੋਕਾਂ ਨੇ ਉਸ ਪ੍ਰੋਗਰਾਮ ਨੂੰ ਪਸੰਦ ਕੀਤਾ। ਤੇ ਮੁੱਢ ਬੰਨ੍ਹਣ ਵਾਲੇ ਰੌਣਕ ਮੇਲਾ ਦਾ ਉਹ ਸੀ। ਮੈਂ ਕਹਿੰਦਾ ਉਹਨਾਂ ਦੀ ਕਾਪੀ ਕਰਕੇ, ਉਹਨਾਂ ਨੂੰ ਮਿਮਿਕ ਕਰਕੇ, ਚਾਹੇ ਕੋਈ ਮਿਮਿਕਰੀ ਆਰਟਿਸਟ ਕਿੱਡੇ ਵੀ ਉੱਪਰਲੇ ਲੈਵਲ ਤੱਕ ਪਹੁੰਚਿਆ ਹੈ, ਜਿਹਨੇ ਵੀ ਮਿਮਿਕਰੀ ਕੀਤੀ ਹੈ, ਉਹ ਫਿਲਮ ਇੰਡਸਟਰੀ ਬਾਲੀਵੁੱਡ ਦੇ ਤਾਂ ਸਾਰੇ ਕਲਾਕਾਰਾਂ ਦੀ ਕਰਦਾ ਸੀ, ਪਰ ਗੱਲ ਉੱਥੇ ਜਾ ਕੇ ਮੁੱਕਦੀ ਸੀ ਯੂਨੀਵਰਸਿਟੀ ਕੰਪੀਟੀਸ਼ਨ ਸੀ, ਕਿਉਂਕਿ ਮੇਰਾ ਹਮੇਸ਼ਾ ਹੀ ਰਿਹਾ, ਮੈਂ ਕਾਲਜਿਸ ਨੂੰ ਤਿਆਰ ਕਰਦਾ ਸਾਂ ਤੇ ਉੱਥੇ ਜਾ ਕੇ ਮੁੱਕਣੀ ਗੱਲ ਉੱਥੇ ਹੀ, ਹੈਗਣਾ ਮਾਰਿਆ ਕੁੱਕੜ ਪਾ ਦੇ ਮੁੱਛ। ਜਦੋਂ ਇਹ ਗੱਲ ਕਰਨੀ ਤੇ ਸਟੈਂਡਿੰਗ ਓਵੇਸ਼ਨ ਉਸ ਕਲਾਕਾਰ ਨੂੰ ਮਿਲ ਜਾਂਦੀ ਸੀ। ਮੇਰਾ ਖਿਆਲ ਹੈ ਹਜ਼ਾਰਾਂ ਕੀ ਕਈ ਜ਼ਿਆਦਾ ਗਿਣਤੀ 'ਚ ਕਲਾਕਾਰ ਹੋਣਗੇ ਜਿਹੜੇ ਉਹਨਾਂ ਦੀ ਕਾਪੀ ਕਰਕੇ ਅੱਜ ਰੋਟੀ ਖਾ ਰਹੇ ਨੇ। ਉਹਨਾਂ ਦੀ ਸੋਲ, ਉਹਨਾਂ ਦੀ ਆਤਮਾ, ਪੱਕੀ ਗੱਲ ਹੈ ਕਿ ਇਹ ਜਿਹੜਾ ਸ਼ਖਸ ਲੋਕਾਂ ਦੇ ਨਾਲ ਇਸ ਤਰ੍ਹਾਂ ਪਿਆਰ ਮੋਹ ਬਣਾ ਕੇ ਦੁਨੀਆ 'ਚੋਂ ਜਾਂਦਾ ਹੈ ਔਰ ਹਸਾ ਕੇ ਲੋਕਾਂ ਨੂੰ ਖੁਸ਼ ਕਰਕੇ ਜਾਂਦਾ ਹੈ, ਉਹ ਸਵਰਗਾਂ ਦਾ ਵਾਸਾ ਯਕੀਨੀ ਹੈ। ਤੇ ਮੈਂ ਦੁਆ ਕਰਦਾ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਚਰਨਾਂ ਨਾਲ ਲਾਈਂ।